ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੈਸਾ ਸੁਣੀ ਦਾ ਸੀ ਸਤਿਗੁਰ ਮੇਰਾ ਅੱਖਾਂ ਨਾਲ ਵੇਖ ਲਿਆ। ਇਹ ਸਾਖੀ ਤਾਜ ਦੇ ਮੋਤੀ ਕਿਤਾਬ ਵਿੱਚੋਂ ਲਈ ਗਈ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸੰਗਤ ਪ੍ਰਾਪਤ ਕਰਨ ਦਾ ਇੱਕ ਵਾਰ ਮੌਕਾ ਮਿਲਿਆ। ਜਦੋਂ ਵੀ ਅੱਖਾਂ ਮੀਚਣ ਤੇ ਖੋਲ੍ਹਣ, ਹਮੇਸ਼ਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਹੋਣ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਹਾ, ਪੁਰਖਾ ਘਰ ਨੂੰ ਜਾਓ, ਪਰ ਫਿਰ ਮੁੜ ਕੇ ਆ ਜਾਣਾ। ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਤੂੰ ਮੁੜ ਆਉਂਦਾ, ਆਪ ਨੂੰ ਜਿੱਥੇ ਛੱਡਣਾ ਉੱਥੇ ਹੀ ਬੈਠ ਜਾਣਾ। ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ, ਮੈਥੋਂ ਤੁਹਾਡੇ ਬਿਨਾਂ ਰਿਹਾ ਨਹੀਂ ਜਾਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੋਈ ਜਵਾਬ ਨਾ ਆਇਆ, ਅੱਖਾਂ ਵਿੱਚ ਹੰਝੂ ਆ ਗਏ। ਪਿਆਰ ਕੋਈ ਦਿਖਾਉਣ ਵਾਲੀ ਚੀਜ਼ ਨਹੀਂ ਹੈ, ਇਹ ਆਪੇ ਹੀ ਜ਼ਾਹਰ ਹੋ ਜਾਂਦਾ ਹੈ। ਕਿਸੇ ਵੀ ਨਾਲ ਲਾ ਲਵੋ, ਦਾਨ ਨਾਲ ਲਾ ਲਵੋ, ਨਾਮ ਨਾਲ ਲਾ ਲਵੋ। ਜਿਹਦੇ ਭਾਗ ਚੰਗੇ ਹਨ ਉਹ ਨਾਮ ਜਪਣ ਲੱਗ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜੱਫੀ ਪਾ ਲਈ ਅਤੇ ਉੱਤਮ ਅਵਸਥੀ ਦੇਖੀ। ਗੁਰੂ ਮਹਾਰਾਜ ਜੀ ਕਹਿੰਦੇ, ਚੰਗਾ ਤੇਰਾ ਨਾਉ ਲਹਿਣਾ ਹੈ, ਮੈਂ ਦੇਣਾ ਸੀ, ਅੱਜ ਤੋਂ ਤੂੰ ਮੇਰਾ ਅੰਗ ਬਣ ਗਿਆ, ਮੇਰਾ ਗੁਰੂ ਬਣ ਗਿਆ। ਜੀਵ ਜਿਹੋ ਜਿਹੀ ਕਰਨੀ ਕਰੇਗਾ ਉਹੋ ਜਿਹੀ ਪ੍ਰਾਪਤ ਹੋਵੇਗੀ। ਸੋ ਪ੍ਰਭੂ ਦੇ ਘਰ ਵੱਧ ਘਾਟ ਨਹੀਂ ਹੈ, ਉੱਥੇ ਤਾਂ ਸੱਚਾਈ ਹੈ। ਇੱਥੇ ਕੁਝ ਕਰੀ ਜਾਓ, ਇੱਥੇ ਆਪਾਂ ਵਾਧੀਆਂ ਘਾਟੀਆਂ ਲੁਕੋ ਲੈਂਦੇ ਹਾਂ, ਪਰ ਅੱਗੇ ਨਹੀਂ ਲੁਕਦੀਆਂ। ਸੋ ਸਾਧ ਸੰਗਤ ਜੀ, ਗੁਰੂ ਵਾਲਾ ਹੋ ਕੇ ਭਜਨ ਕਰਨਾ ਚਾਹੀਦਾ ਹੈ। ਬਾਕੀ ਸਾਰੀ ਵਸਤੂ ਇੱਥੇ ਹੀ ਰਹਿ ਜਾਣੀ ਹੈ। ਨਾਮ ਲਿਆ ਕੰਮ ਆਵੇਗਾ, ਚਾਹੇ ਰਾਜਾ ਹੈ, ਚਾਹੇ ਪਰਜਾ ਹੈ, ਚਾਹੇ ਕੁਲੀ ਹੈ, ਚਾਹੇ ਸੋਨੇ ਦੇ ਮਹਿਲ ਹਨ। ਭਾਈ ਹਰ ਇੱਕ ਨੂੰ ਆਪ ਦਾ ਕੀਤਾ ਮਿਲਣਾ। ਸੋ ਹਰ ਇੱਕ ਨੂੰ ਗੁਰੂ ਵਾਲਾ ਹੋ ਕੇ ਨਾਮ ਜਪਣਾ ਚਾਹੀਦਾ ਹੈ। ਇੱਥੇ ਜਪਿਆ ਨਾਮ ਅੱਗੇ ਕੰਮ ਆਵੇਗਾ। ਇਹ ਇੱਕ ਛੋਟੀ ਜਿਹੀ ਸਾਖੀ ਸੀ, ਬਹੁਤ ਹੀ ਵਧੀਆ ਸਾਖੀ ਸਾਨੂੰ ਲੱਗੀ ਹੈ। ਤੁਹਾਨੂੰ ਇਹ ਸਾਖੀ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਸਾਨੂੰ ਪਰਮਾਤਮਾ ਦੇ ਨਾਮ ਸਿਮਰਨ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ।